ਕਿਸਾਨਾਂ ਦੀ ਗੱਲਬਾਤ ਵੈਸੇ ਅੱਜ ਖਾਸੀ ਚੱਲਦੀ ਪਈ ਹੈਗੀ। ਉਧਰਲੇ ਪਾਸੇ ਕਿਸਾਨ ਆਗੂ Ruldu Singh Mansa, Mansa ਵਾਲੇ ਮਿੰਟੂ ਜੀ, ਉਹਨਾਂ ਦਾ ਵੀ ਰੌਲਾ ਰੱਪਾ ਖਾਸਾ ਪਿਆ ਹੋਇਆ। ਉਹਨਾਂ ਦੀ ਇੱਕ ਵੀਡੀਓ ਜੇ ਵਾਇਰਲ ਹੋ ਜਾਂਦੀ, ਕਹਿੰਦੇ ਕਿ ਬਾਈ ਇਹ ਹੋਟਲ ਇਹਨਾਂ ਦਾ ਬੜਾ ਤਕੜਾ, ਇਹਨਾਂ ਨੇ ਹੋਟਲ ਬਣਾ ਲਿਆ 1200 ਕਰੋੜ ਦਾ। Ruldu Singh Mansa ਜੀ ਉਹ ਸਫਾਈਆਂ ਦੇਈ ਜਾਂਦੇ ਵਿਚਾਰੇ, ਉਹ ਕਹਿੰਦੇ ਕਿ ਬਾਈ ਯਾਰ ਵੀ ਦੱਸ ਦਿਓ ਜੇ ਮੇਰਾ ਹੈਗਾ ਤਾਂ ਭਾਈ ਮੇਰੇ ਤੇ ਕਾਰਵਾਈ ਕਰਾ ਦਿਓ, ਮੇਰਾ ਮੂਰਾ ਨਹੀਂ ਹੈਗਾ। ਕਹਿੰਦੇ ਕਿ ਬਾਈ ਕਾਗਜ਼ ਕਢਾ ਲਓ ਕਹਿੰਦੇ।
ਤੇ ਰੁਲਦੂ ਸਿੰਘ ਉੱਥੇ ਜਾ ਕੇ ਕੁਰਸੀ ਡਾਲੇ, ਤੇ ਉੱਥੇ ਜਾ ਕੇ ਕੁਰਸੀ ਡਾਹ ਲਵੇ ਤੇ ਉਹਨੂੰ ਕਵੇ ਮਾਲਕ ਨੂੰ ਕਿ ਉਹ ਬੰਦਾ ਲੱਭ ਭਰਾਵਾ ਜਿਹਨੇ ਵੀਡੀਓ ਪਾਈ ਹੈ, ਮੈਂ ਤੇ ਆ ਗਿਆ।
ਜੀ ਜੀ
ਨਾਲੇ ਉੱਥੇ ਮੰਜੇ ਤੇ ਖੁੰਡਾ ਰੱਖ ਕੇ ਤੇ ਛਕੇ ਦਾਲ ਮਲਾਈ, ਤੇ ਨਾਲੇ ਕਹੇ ਕਿ ਲਿਆਓ ਬਈ ਬੰਦਾ ਲਿਆਓ ਵੀ, ਇਹ ਤੇ ਹੋਟਲ ਮੇਰਾ, ਪਾਸੇ ਹੋ ਛੱਡੋ। ਮੈਂ ਤੇ ਜਦੋਂ ਵੀਡੀਓ, ਮੈਨੂੰ ਵੀਡੀਓ ਭੇਜੀ ਕਿਸੇ ਨੇ WhatsApp ਤੇ, ਸ਼ਾਇਦ ਬਾਹਰੋਂ ਸੀ ਕੋਈ ਸੱਜਣ, ਤੇ ਉਹ ਵੀਡੀਓ ਭੇਜ ਕੇ ਕਹਿੰਦਾ ਕਿ ਕੀ ਉਹਨੂੰ ਬੋਲਦੇ, is it real?
ਜੀ ਜੀ।
ਮੈਂ ਆਖਿਆ ਯਾਰ ਪਤਾ ਨਹੀਂ ਹੁਣ ਕੀ ਪਤਾ, ਕਿਉਂਕਿ ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀ, ਕਹਿੰਦਾ ਅਸੀਂ ਰਾਜੇਵਾਲ ਨੂੰ ਕਿਹਨੂੰ ਲੱਖੋਵਾਲ ਨੂੰ ਗੱਡੀ ਲੈਤੀ ਆ, ਰਾਸ਼ਨ ਰੂਸ਼ਨ ਜਿਹੜਾ ਉਹ ਬੋਲਦੇ ਪਏ ਸੀ ਕੁਛ।
ਜੀ,
ਮੈਂ ਕਿਹਾ ਵੀਰੇ ਵੀ ਆਪਾਂ ਨੂੰ ਕੀ ਪਤਾ, ਕੀ ਪਤਾ ਸੱਚ ਹੈ ਕੀ ਝੂਠ ਹੈ। ਤਾਂ ਚਲੋ ਉਹ ਮੈਂ ਦੇਖਿਆ ਤੇ ਵੀਡੀਓ ਤੇ ਬੜੀ ਅੱਛਾ, ਵੀਡੀਓ ਬਣਾਉਣ ਵਾਲਾ ਪੰਜਾਬੀ ਹੈ, ਤੇ ਉਹ ਜਿਸ ਤਰ੍ਹਾਂ ਬਣਾ ਰਿਹਾ ਉਦਾਂ ਹੀ ਲੱਗਦਾ ਕਿ ਜਾਂ ਤਾਂ ਕਿਸੇ ਬੰਦੇ ਨੂੰ ਦਿਖਾ ਯਾਰ ਜਿਹੜਾ ਕਹਿ ਰਿਹਾ ਹੋਵੇ ਕਿ ਹਾਂ ਬਈ ਮੈਂ ਮਾਲਕ ਹਾਂ ਜਾਂ ਮੈਂ ਠੇਕੇਦਾਰ ਹਾਂ, ਤੇ ਮੈਂ ਠੇਕਾ ਜਿਹੜਾ ਹੈ ਉਹ Ruldu Singh Mansa ਨੂੰ ਦਿੱਤਾ। ਉਹ ਬਾਰ-ਬਾਰ ਤੁਰਿਆ ਫਿਰਦਾ ਲੋਕੇਸ਼ਨ ਜੀ ਦਿਖਾ ਕੇ।
ਘੱਟੋ ਘੱਟ
ਅੱਛਾ ਬਈ ਕੀ ਮਿਲਦਾ ਬੰਦਿਆਂ ਨੂੰ ਯਾਰ? Ruldu Singh Mansa ਦਾ ਇੱਕ ਭੱਠਾ ਹੈ ਸ਼ਾਇਦ, ਤੇ 10-12 ਕਿੱਲੇ ਪੈਲੀ ਆ, ਜਿਹੜਾ ਕਿ Ruldu Singh Mansa ਨੇ ਬੜੀ ਵਾਰੀ ਆਖਿਆ ਬਈ ਹੁਣ ਠੀਕ ਹੈ ਨਾ, ਹੁੰਦੀ ਹੈ ਜਾਇਦਾਦ ਤੇ ਇਹਨਾਂ ਦੇ ਕੋਲ ਹੁੰਦੀ ਹੈ, ਲੱਖੋਵਾਲ ਕਿੰਨੀ ਬਣਾ ਗਿਆ ਜਾਂ ਕਿੰਨੀ ਹੈਗੀ ਆ ਉਹਦੇ ਕੋਲ, ਸਭ ਨੂੰ ਪਤਾ ਹੀ ਆ।
ਜੀ, ਜੀ, ਜੀ,
ਜਾਇਦਾਦ ਆਗੂ ਕਿਹੜਾ ਵੀ ਜੇ ਜਾਇਦਾਦ ਹੈਗੀ ਹੈ ਤੇ ਤਾਂ ਹੀ ਉਹ ਆਗੂ ਬਣੇ ਆ, ਤਾਂ ਹੀ ਫਿਰ ਸਾਰੀਆਂ ਜਥੇਬੰਦੀਆਂ ਚੱਲਦੀਆਂ।
ਜੀ,
ਜੇ ਕੁਝ ਘਰ ਦੇ ਵਿੱਚ ਹੈ, ਜਥੇਬੰਦੀਆਂ ਚਲਾਉਣੀਆਂ ਕਿਹੜੀਆਂ ਸੌਖੀਆਂ।
ਜੀ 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 ਜੀ
ਪਰ ਅੱਜ ਕੱਲ੍ਹ ਜਥੇਬੰਦੀਆਂ ਵੀ ਤੁਹਾਨੂੰ ਪਤਾ ਘਰੋਂ ਚਲਾਉਣ ਵਾਲੇ ਆਗੂ ਥੋੜ੍ਹੇ ਹੀ ਆ, ਬਹੁਤੇ ਤੇ ਬਾਹਰੋਂ ਚੱਲਣ ਚਲਾਉਣ ਵਾਲੇ ਆ। ਤਾਂ ਖੈਰ ਉਹ ਬਿਲਕੁਲ ਫੇਕ ਸਾਬਤ ਹੋਈ ਹੈ, ਕਿਉਂਕਿ Ruldu Singh Mansa ਨੇ ਤੇ ਕਿਹਾ ਕਿ ਮੈਂ ਸ਼ਿਕਾਇਤ ਵੀ ਦੇ ਰਿਹਾ, ਸ਼ਿਕਾਇਤ ਦੇ ਰਿਹਾ SSP ਨੂੰ ਕਿ ਇਹਦੀ ਜਾਂਚ ਪੜਤਾਲ ਕਰਵਾਓ, ਮੁਕੱਦਮਾ ਜਿਹੜਾ ਬਣਦਾ ਸਰਦਾ ਉਹ ਦਰਜ ਕਰੋ, ਤੇ ਮੇਰੇ ਖਿਆਲ ਨਾਲ ਇਹ ਮੁਕੱਦਮਾ ਵੀ ਦਰਜ ਹੋ ਜਾਏਗਾ। ਪਰ ਕੀ ਮਿਲਦਾ ਪਤਾ ਨਹੀਂ ਕਿਉਂ ਲੋਕ, ਸ਼ਾਇਦ ਕਿਸੇ ਇਹਨਾਂ ਨੇ ਤਾਂ ਦੋਸ਼ ਲਾਇਆ ਕਿ ਮੋਦੀ ਭਗਤ ਹੈ ਕੋਈ ਕਥਿਤ ਤੌਰ ਤੇ, ਪਰ ਮੈਨੂੰ ਵੀ ਇਉਂ ਲੱਗਦਾ ਕਿ ਕੋਈ ਬੰਦਾ ਖਾਸ ਹੀ ਕਿਸਾਨਾਂ ਦਾ ਪ੍ਰੇਮੀ ਆ ਜਾਂ ਕਿਸਾਨ ਆਗੂਆਂ ਦਾ ਪ੍ਰੇਮੀ ਹੈ ਜਿਹਨੇ ਉਹ ਵੀਡੀਓ ਬਣਾ ਕੇ ਪਾਈ ਹੈ, ਕਿਉਂਕਿ ਵਿਰੋਧ ਚੱਲ ਰਿਹਾ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਉਸ ਵਿਰੋਧ ਦਾ ਨੁਕਸਾਨ ਕਿਸ ਨੂੰ ਹੋ ਰਿਹਾ।
ਜੀ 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 ਇਹ ਵੀ ਗੱਲ ਠੀਕ ਹੈ ਤੁਹਾਡੀ ਜੀ। ਇੱਧਰਲੇ ਪਾਸੇ ਤੋਂ ਉੱਪਰ ਇੱਕ ਵੀਰ ਦਾ ਕਮੈਂਟ ਸੀਗਾ ਜੀ, ਕਹਿੰਦੇ ਕਿ ਬਾਈ ਲੱਖੋਵਾਲ ਕੋਲ ਵੀ ਉਹਨਾਂ ਕੋਲ ਪਹਿਲਾਂ ਘੱਟ ਸੀਗਾ ਜੀ ਪਿੱਛੋਂ ਤਾਂ, ਪਰ ਉਹਨਾਂ ਨੇ ਬਾਅਦ ਦੇ ਵਿੱਚ ਬਣਾਇਆ ਪੈਸਾ, ਕਹਿੰਦੇ ਕਿ ਬਾਈ
ਤੇ ਰਾਜੇਵਾਲ ਕੋਲ ਵੀ ਸ਼ੈਲਰ ਨੇ, ਸ਼ੈਲਰ ਇੱਕ ਪਤਾ ਨਹੀਂ ਇੱਕ ਹੁਣ ਮੈਨੂੰ ਪਤਾ ਨਹੀਂ ਕੁਛ ਐਸਾ ਹੈ ਜਿੰਨਾ ਮੇਰਾ ਇੱਕ ਦੋਸਤ ਵੀ ਹੈਗਾ ਨਾ ਕਿਸਾਨ ਆਗੂ, ਉਹ ਚਲੋ ਉਹ ਵੀ ਘੁੰਮਦਾ ਘੁਮਾਉਂਦਾ ਰਹਿੰਦਾ ਤੇ ਗੱਲਾਂ ਬਾਤਾਂ ਇੱਧਰ ਉੱਧਰ ਫਿਰ ਜਦੋਂ ਬੈਠੇ ਹੋਈਏ ਤੇ ਸੁਣੀ ਦੀਆਂ, ਉਹਨੇ ਇੱਕ ਵਾਰੀ ਕਿਹਾ ਸੀ, ਇੰਟਰਵਿਊ ਵੀ ਦੇ ਕੇ ਗਿਆ ਸੀਗਾ ਆਪਣੇ ਇੱਥੇ ਸਟੂਡੀਓ 'ਚ ਆ ਕੇ, ਉਹਨੇ ਦੱਸਿਆ ਸੀ ਕਿ ਅਸੀਂ ਇਹਦੇ ਸ਼ੈਲਰ 'ਚ ਜਾ ਕੇ ਮਿਲੇ ਹਾਂ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਇਲੈਕਸ਼ਨ ਨਾ ਲੜੋ, ਜਦੋਂ ਫਿਰ ਇਹਨਾਂ ਦੀ ਟੁੱਟ ਭੱਜ ਹੋਈ ਆਪਸ ਦੇ ਵਿੱਚ।
ਜੀ ਜੀ ਜੀ, ਜੀ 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 ਜੀ। ਤਾਂ ਟੁੱਟ ਭੱਜ ਤੋਂ ਮਿੰਟੂ ਜੀ ਯਾਦ ਆ ਗਿਆ ਮੈਨੂੰ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਜਿਹੜੇ ਨੇਗੇ ਇਲੈਕਸ਼ਨ ਲੜ ਰਹੇ ਹੈਗੇ।
ਰਾਜੇਵਾਲ ਦੀ ਕਹਿੰਦੇ ਆੜਤ ਦੀ ਦੁਕਾਨ ਆ।
ਆੜ੍ਹਤ ਦੀ ਦੁਕਾਨ ਆ।
ਹਾਂ, ਸ਼ੈਲਰ ਫਿਰ ਕਿਸੇ ਹੋਰ ਦਾ ਹੋਣਾ, ਆੜਤੀਆਂ ਦੀ ਸ਼ੈਲਰ ਵਾਲਿਆਂ ਨਾਲ ਤਾਂ ਫਿਰ ਠੀਕ ਹੀ ਹੁੰਦੀ ਆ।
ਜੀ ਜੀ। ਖੁਸ਼ ਢਿੱਲੋਂ ਜੀ ਕਹਿੰਦੇ ਪਏ ਲੱਖੋਵਾਲ ਦੇ ਅਮਰੀਕਾ ਦੇ ਵਿੱਚ 2 ਪੈਟਰੋਲ ਪੰਪ ਆ ਜੀ, ਤੇ ਪੰਜਾਬ ਦੀ ਪ੍ਰਾਪਰਟੀ ਤੇ ਗੱਲ ਹੀ ਛੱਡੋ ਜੀ, ਕਹਿੰਦੇ ਕਿ ਬਾਈ ਹੁਣ ਇਹ ਤਾਂ ਸਾਨੂੰ ਨਹੀਂ ਪਤਾ ਬਾਈ ਤੁਸੀਂ ਕਿੱਥੋਂ ਕੱਢ ਲਿਆਉਣੇ ਹੋਗੇ
ਹਾਂ, ਇੱਕ ਨੇ ਵੀਰ ਨੇ ਬਹੁਤ ਸ਼ਾਨਦਾਰ ਕਮੈਂਟ ਕੀਤਾ ਸੀਗਾ, ਕਹਿੰਦੇ ਕਿ ਅੱਜ ਕੱਲ੍ਹ ਜਥੇਬੰਦੀਆਂ ਦੇ ਸਿਰ ਤੋਂ ਘਰ ਚੱਲਦੇ, ਕਿਸੇ ਟਾਈਮ ਘਰ ਦੇ ਸਿਰ ਤੇ ਜਥੇਬੰਦੀਆਂ ਚੱਲਦੀਆਂ ਸੀਗੀਆਂ।
ਜੀ। ਘਰ ਚਲਾ ਜਾਂਦੇ ਆ ਜੀ। ਜੀ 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 ਜੀ।
ਕਿਆ ਬਾਤ ਹੈ ਯਾਰ, ਕਮੈਂਟ ਆਫ ਡੇ ਆ ਇਹ, ਕਮੈਂਟ ਆਫ ਡੇ ਆ ਕਹਿ ਲਓ।
ਹੈਰੀ ਮਾਨ ਜੀ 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 ਹਾਂ, ਹੈਰੀ ਮਾਨ ਜੀ ਨੇ ਕੀਤਾ ਜੀ ਉੱਪਰਲੇ ਪਾਸੇ। ਜੀ ਜੀ
ਬਿਲਕੁਲ ਬਿਲਕੁਲ ਇਦਾਂ ਦੀ ਹਾਲਤ ਹੈ। ਚਲੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿੰਦੇ, ਹਾਲੇ ਵੀ ਲੋਕ ਹੈਗੇ ਆ, ਮੈਂ ਨਿੱਜੀ ਤੌਰ ਤੇ ਵੀ ਜਾਣਦਾ ਜਿਹੜੇ ਲੋਕਾਂ ਦੇ ਕੰਮਾਂ ਕਾਰਾਂ 'ਚ ਤੁਰੇ ਫਿਰਦੇ, ਜਿੰਨੇ ਕੁ ਜੋਗੇ ਹੈਗੇ, ਛੋਟੇ ਆ ਵੱਡੇ ਲੀਡਰ ਆ, ਤੇ ਗੱਡੀ ਵੀ ਆਪਦੀ, ਪੈਸਾ ਵੀ ਆਪਦਾ, ਟਾਈਮ ਵੀ ਆਪਦਾ, ਹੈਗੇ ਆ ਬੰਦੇ।
ਜੀ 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 ਜੀ।